ਮੈਂ ਪਰਸਪੋਰਟਰ ਮੈਂ ਅੱਜ ਫਾਜ਼ਲ ਕਾ ਦੇ ਸਿਵਲ ਹਸਪੀਟਲ ਦੇ ਵਿੱਚ ਖੜੀ ਆ ਇੱਥੇ ਅੱਜ ਮੇਰੇ ਲਾਈਵ ਹੋਣ ਦਾ ਇੱਕ ਖਾਸ ਮਕਸਦ ਹੈ ਕਿ ਕੁਝ ਦਿਨ ਪਹਿਲਾਂ ਮੈਨੂੰ ਮੇਰਾ ਹਾਰਟ ਦਾ ਇਲਾਜ ਚੱਲ ਰਿਹਾ ਹੈ ਇੱਥੋਂ ਦੇ ਹੀ ਡਾਕਟਰ ਅਭਿਨਵ ਸਚਦੇਵਾ ਜਿਨ੍ਹਾਂ ਨੇ ਮੈਨੂੰ ਹਾਰਟ ਦੀ ਦਵਾਈ ਸ਼ੁਰੂ ਕੀਤੀ ਔਰ ਮੈਨੂੰ ਏਮਜ਼ ਦੇ ਬਠਿੰਡਾ ਦੇ ਵਿੱਚ ਇੰਕੋ ਕਰਵਾਉਣ ਵਾਸਤੇ ਭੇਜਿਆ ਮੈਨੂੰ ਮੇਰਾ ਇਲਾਜ ਜਲੰਧਰ ਚੱਲ ਰਿਹਾ ਹੈ ਇੱਥੇ ਕਾਫੀ ਪ੍ਰੋਬਲਮ ਆਨ ਤੇ ਮੇਰਾ ਸਾਹ ਫੁੱਲਣ ਤੇ ਮੈਂ ਇੱਥੇ ਆਈ ਡਾਕਟਰ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਰਿਸਪਾਂਸ ਨਹੀਂ ਸੀਗਾ ਜਿਹੜੇ ਡਾਕਟਰ ਨੇ ਆ ਤੀ ਹਾਰਟ ਦੀ ਦਵਾਈ ਸ਼ੁਰੂ ਕੀਤੀ ਹੋਵੇ ਉਸੇ ਹੀ ਡਾਕਟਰ ਨੇ ਬਿਲਕੁਲ ਚੈੱਕ ਕਰਨ ਤੋਂ ਮਨਾਂ ਕਰ ਦਿੱਤਾ ਹਾਲਾਂਕਿ ਮੈਂ 21 ਸਾਲ ਤੋਂ ਸੀਨੀਅਰ ਰਿਪੋਰਟਰ ਹਾਂ ਔਰ ਉਹਨਾਂ ਨੂੰ ਐਸਐਮਓ ਨੇ ਵੀ ਗੁਜਾਰਿਸ਼ ਕੀਤੀ ਸਿਵਲ ਸਰਜਨ ਨੇ ਵੀ ਗੁਜਾਰਿਸ਼ ਕੀਤੀ ਲੇਕਿਨ ਡਾਕਟਰ ਨੇ ਇਸ ਤਰ੍ਹਾਂ ਹੱਥ ਮਾਰ ਕੇ ਅੱਗੇ ਲੰਘ ਗਏ 2 ਘੰਟੇ ਤੋਂ ਉਹਨਾਂ ਦੇ ਜਿਹੜੇ ਪੇਸ਼ੈਂਟ ਸੀਗੇ ਉਹ ਪਰੇਸ਼ਾਨ ਹੋ ਰਹੇ ਸੀਗੇ OPD ਦੇ ਬਾਹਰ ਖੜੇ ਜਦ ਵੀ ਡਾਕਟਰ OPD ਦੇ ਵਿੱਚ ਨਹੀਂ ਸੀ ਔਰ ਉਹ ਹਾਲੇ ਸਾਡਾ ਜਿਹੜਾ ਮੁੱਦਾ ਹੈ ਉਹ ਹਾਲੇ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਨਿਆਂ ਨਹੀਂ ਮਿਲਿਆ ਜਦ ਕਿ ਅਸੀਂ ਪ੍ਰਾਈਵੇਟ ਹਸਪੀਟਲ 'ਚ ਜਾ ਕੇ ਆਪਣਾ ਇਲਾਜ ਕਰਵਾਇਆ ਮੇਰੇ ਨਾਲ ਮੈਨੂੰ ਕੋਈ ਮੇਰੇ ਬੈਕ ਪ੍ਰੋਬਲਮ ਸੀਗੀ ਮੈਂ ਡਾਕਟਰ ਜਿਹੜੇ ਨਿਸ਼ਾਨਤ ਸੇਧੀ ਆ ਉਹਨਾਂ ਨੂੰ ਦਿਖਾਉਣ ਵਾਸਤੇ ਆਈ ਸੀ ਮੈਂ ਆਪਣੇ ਨਾਲ ਦੇ ਬੱਚੇ ਨੂੰ ਕਿਹਾ ਕਿ ਮੈਨੂੰ ਇੱਥੇ ਹਸਪੀਟਲ ਲੈ ਜਾਓ ਮੈਂ ਐਕਸ-ਰੇ ਕਰਵਾਣਾ ਹੈ ਜਦੋਂ ਅਸੀਂ ਟਰਨ ਲੈਂਣ ਲੱਗੇ ਵਿੱਚ 22 ਸਵੇਰ ਆਏ ਬੜੀ ਤੇਜ਼ੀ ਚ ਉਹਨਾਂ ਦੀ ਸਾਡੇ ਨਾਲ ਟੱਕਰ ਹੋ ਗਈ ਜਿਹੜਾ ਮੇਰੇ ਨਾਲ ਡਰਕਾ ਸੀ ਉਹਦੇ ਹੱਦ ਤੇ ਫ੍ਰੈਕਚਰ ਹੋ ਗਿਆ ਮੈਂ ਉਹਨੂੰ ਇੱਥੇ ਲੈ ਕੇ ਆਈ ਇੱਥੇ ਲੈ ਕੇ ਆਈ ਡਾਕਟਰ ਜਿਹੜੇ ਸੀਗੇ ਆਰਥੋ ਵਾਲੇ ਉਹ ਓਟੀ ਦੇ ਵਿੱਚ ਆਪਣਾ ਕਰ ਰਹੇ ਸੀਗੇ ਆਪਰੇਸ਼ਨ ਕਰ ਰਹੇ ਸੀਗੇ ਔਰ ਜਦੋਂ ਅਸੀਂ ਸਿਵਲ ਸਰਜਨ ਨਾਲ ਕੰਟੈਕਟ ਕੀਤਾ ਉਹਨਾਂ ਨੇ ਬੜਾ ਅੱਛਾ ਡਾਕਟਰ ਰੋਹਿਤ ਨੇ ਬੜਾ ਅੱਛਾ ਰਿਸਪੌਂਸ ਦਿੱਤਾ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਤੁਸੀਂ ਉੱਪਰ ਓਟੀ ਦੇ ਵਿੱਚ ਚਲੇ ਜਾਓ ਉਹਨਾਂ ਨੇ ਐਕਸਰੇ ਵੀ ਕਰਵਾਇਆ ਸਿਵਲ ਸਰਜਨ ਨੇ ਐਕਸਰੇ ਕਰਵਾਇਆ ਉਹਨਾਂ ਨੇ ਉੱਪਰ ਭੇਜਿਆ ਡਾਕਟਰ ਗਾਂਧੀ ਨੇ ਬੜਾ ਅੱਛਾ ਰਿਸਪੌਂਸ ਦਿੱਤਾ ਇਸ ਗੱਲ ਦਾ ਅਸੀਂ ਮੰਨਨ ਕਰਦੇ ਹਾਂ ਉਸ ਤੋਂ ਬਾਅਦ ਮੈਂ ਮੈਡੀਸਨ ਲੈ ਕੇ ਜਦ ਕਿ ਮੈਨੂੰ ਬਹਿ ਕੇ ਕਰਨੀ ਹੈ ਮੈਂ ਆਪ ਜਾ ਕੇ ਸਾਰੀਆਂ ਦਵਾਈਆਂ ਜਿਹੜਾ ਬੱਚੇ ਦੇ ਫੈਕਚਰ ਹੋਇਆ ਹੈ ਮੈਂ ਦਵਾਈਆਂ ਲੈ ਕੇ ਜਦੋਂ ਉਹਨਾਂ ਨੇ ਕਿਹਾ ਕਿ ਇੱਕ ਬੈਂਡ ਚਾਹੀਦੀ ਆ ਕਿ ਇਹਦੇ ਫੈਕਚਰ ਤੇ ਇੱਕ ਵਾਰੀ ਕਰਨੀ ਆ ਡਾਕਟਰ ਸਾਹਿਬ ਦੂਸਰੇ ਸੀ ਜਿਹੜੇ ਡਾਕਟਰ ਨਿਸ਼ਾਨ ਸੇਤੀਆ ਉਹ ਆਪਣਾ ਆਪਰੇਸ਼ਨ ਕਰ ਰਹੇ ਸੀ ਜਦੋਂ ਮੈਂ ਇੱਥੇ ਆਈ ਮੈਂ ਇਹਨਾਂ ਨੂੰ ਗੁਜਾਰਿਸ਼ ਕੀਤੀ ਕਿ ਮੈਂ ਮੈਨੂੰ ਪਤਾ ਨਹੀਂ ਹੈ ਕਿ ਵੀ ਮੈਨੂੰ ਇਹ ਮੈਂ ਬਾਹਰ ਮੈਡੀਕਲ ਸਟੋਰ ਹੈ ਮੈਂ ਆਖੋ ਆਪਣੀ ਇਹ ਬੈਨਡ ਕਿਥੋਂ ਨਾ ਮੈਂ ਉਹ ਕਹਿੰਦੇ ਅਮਰਜੈਂਸੀ ਚ ਸਿਵਲ ਸਰਜਨ ਕਹਿੰਦੇ ਅਮਰਜੈਂਸੀ ਚ ਮਿਲ ਜੇਗੀ ਤੁਸੀਂ ਮੇਰੀ ਜਾ ਕੇ ਗੱਲ ਕਰਵਾ ਦਿਓ ਡਾਕਟਰ ਰੋਹਿਤ ਦਾ ਬੜਾ ਅੱਛਾ ਰਿਸਪੌਂਸ ਸੀ ਜਦੋਂ ਇੱਥੇ ਅਮਰਜੈਂਸੀ ਦੇ ਵਿੱਚ ਮੈਂ ਆਈ ਇੱਥੇ ਲੇਡੀ ਡਾਕਟਰ ਬੈਠੇ ਆ ਮੈਨੂੰ ਉਹਨਾਂ ਦਾ ਨਾਮ ਕਲੀਅਰ ਨਹੀਂ ਹੈ ਡਾਕਟਰ ਮੋਨੀਕਾ ਉਹਨਾਂ ਨੇ ਬਾਅਦ ਵਿੱਚ ਦੱਸਿਆ ਠੀਕ ਹੈ ਅਸੀਂ ਜਾ ਕੇ ਦੇਖਿਆ ਪੇਸ਼ੈਂਟ ਨਾਲ ਵੀ ਪੂਰੀ ਤਰ੍ਹਾਂ ਲੜਾਈ ਲੜ ਰਹੀ ਸੀ ਮੈਂ ਜਾ ਕੇ ਕਿਹਾ ਡਾਕਟਰ ਨੇ ਰੋਗੀ ਨੇ ਕਿਹਾ ਕਿ ਮੇਰੀ ਗੱਲ ਕਰਾ ਦਿਓ ਜਦੋਂ ਮੈਂ ਜਾ ਕੇ ਕਿਹਾ ਕਿ ਮੈਡਮ ਉਹਨਾਂ ਨਾਲ ਗੱਲ ਕਰੋ ਔਰ ਉਹਨਾਂ ਨੇ ਐਨੀ ਬੁਰੀ ਤਰ੍ਹਾਂ ਮੋਢਲੀ ਜਵਾਲ ਦਿੱਤਾ ਕਿ ਮੈਂ ਗੱਲ ਨਹੀਂ ਕਰੂੰਗੀ ਸਾਨੂੰ ਇਸ ਗੱਲ ਦਾ ਬਹੁਤ ਬੇਹਦ ਅਫਸੋਸ ਹੈ ਕਿ ਇਹ ਜਿਹੜਾ ਸਿਵਲ ਹਸਪੀਟਲ ਹੈ ਇਹ ਇੱਕ ਸਖੇਦ હાથી ਸਾਬਤ ਹੋ ਰਿਹਾ ਹੈ ਇੱਥੇ ਡਾਕਟਰਾਂ ਦਾ ਬਿਹੇਵ ਬਹੁਤ ਹੀ ਮਾੜਾ ਹੈ ਅਸੀਂ ਸਾਰੇ ਡਾਕਟਰਾਂ ਵਾਸਤੇ ਨਹੀਂ ਕਹਿ ਰਹੇ ਸਿਵਲ ਸਰਜਨ ਐਸ ਐਮਓ ਡਾਕਟਰ ਨਿਸ਼ਾਨ ਸੇਧਿਆ ਡਾਕਟਰ ਗਾਂਧੀ ਵੀ ਬਹੁਤ ਅੱਛੇ ਆ ਲੇਕਿਨ ਇੱਥੇ ਜਿਹੜੇ ਅਮਰਜੈਂਸੀ ਦੇ ਵਿੱਚ ਦੇਖੋ ਕੋਈ ਇੱਥੇ ਥਾਣੇ 'ਚ ਜਾਂ ਹਸਪਤਾਲ ਦੇ ਵਿੱਚ ਕੋਈ ਖੁਸ਼ੀ ਨਾਲ ਨਹੀਂ ਆਉਂਦਾ ਜਿਹਨੂੰ ਕੋਈ ਦੁੱਖ ਹੋਏਗਾ ਉਹੀ ਇੱਥੇ ਆਉਂਦਾ ਹੈ ਕੋਈ ਤੁਸੀਂ ਇੱਥੇ ਦਿਖਾ ਦਿਓ ਕੋਈ ਜਿਹੜਾ ਕੋਈ ਸੁਖੀ ਹੋਊਗਾ ਖੁਸ਼ ਹੋਊਗਾ ਉਹ ਇੱਥੇ ਆਊਗਾ ਬਿਲਕੁਲ ਨਹੀਂ ਇੱਥੇ ਡਾਕਟਰ ਬੈਠੇ ਆ ਉਹਨਾਂ ਦਾ ਅਮਰਜੈਂਸੀ ਦੇ ਵਿੱਚ ਜਿਹੜਾ ਅਮਰਜੈਂਸੀ ਚ ਆਏਗਾ ਉਹ ਬੜਾ ਦੁਖੀ ਹੋ ਕੇ ਆਉਗਾ ਉਹਨਾਂ ਨੂੰ ਇੱਕ ਡਿਮਾਂਡ ਕੀਤੀ ਗਈ ਕਿ ਡਾਕਟਰ ਸਾਹਿਬ ਨੇ ਉੱਥੋਂ ਮੰਗਵਾਈ ਹੈ ਸਿਵਲ ਸਰਜਨ ਕਹਿ ਰਹੇ ਹੈ ਕਿ ਮੇਰੇ ਨਾਲ ਗੱਲ ਕਰਾ ਦਿਓ ਔਰ ਉਹ ਡਾਕਟਰ ਨੇ ਲੇਡੀ ਡਾਕਟਰ ਨੇ ਸਾਫ ਕੋਰਾ ਚਿੱਟਾ ਜਵਾ ਦੇਤਾ ਕਿ ਮੈਂ ਗੱਲ ਨਹੀਂ ਕਰੂੰਗੀ ਉਹਨਾਂ ਨੇ ਇਹ ਵੀ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਕੀ ਪ੍ਰੋਬਲਮ ਹੈ ਅਸੀਂ ਰਾਹ ਚੱਲਦੇ ਨੂੰ ਵੀ ਕਹਿ ਦਿੰਦਾ ਹਾਂ ਬਾਈ ਦੱਸੋ ਸਾਡੇ ਲਈ ਕੋਈ ਸੇਵਾ ਦੇਖੋ ਜੇ ਕੋਈ ਹੈ ਅਸੀਂ ਲੋਕੀਂ ਡਿੱਗੇ ਪੇ ਅਮਰਜੈਂਸੀਆਂ ਚ ਚੁੱਕ ਚੁੱਕ ਕੇ ਲੈ ਜਾਂਦੇ ਆਂ ਸਾਨੂੰ ਇਸ ਗੱਲ ਦਾ ਬੇਹਦ ਅਫਸੋਸ ਹੈ ਪ੍ਰਸ਼ਾਸਨ ਸੁੱਤਾ ਵੀ ਹੈ ਕਿ ਜਿਹੜੇ ਸਾਡੇ ਹਲਕਾ ਵਿਧਾਇਕ ਹੈ ਨਰਿੰਦਰਪਾਲ ਸਿੰਘ ਕਬਨਾ ਕੀ ਇਹ ਤਾਂ ਧਿਆਨ ਦੇਵੇ ਜਾਂ ਸਾਡਾ ਸਿਵਲ ਪ੍ਰਸ਼ਾਸਨ ਹੈਪੀ ਕਮਿਸ਼ਨਰ ਪਾਜ਼ਾ ਦਾ ਸਿਵਲ ਸਦਨ ਕੋਈ ਇਸ ਵੱਲ ਧਿਆਨ ਦੇਣਗੇ ਇਹ ਇਹ ਸਿਵਲ ਹਸਪਤਾਲ ਦੇ ਉੱਤੇ ਇੱਕ ਸਵਾਰੀਆਂ ਨਿਸ਼ਾਨ ਖੜਾ ਹੈ ਮਿਲਦਾ ਹੈ ਲੋੜ ਹੈ ਕਿ ਇੱਥੇ ਇੰਨਾ ਚੀਜ਼ਾਂ ਤੇ 56 ਕਸਨ ਦੀ ਲੋੜ ਹੈ ਕਿ ਇਹਨਾਂ ਨੂੰ ਲੋਕਾਂ ਨੂੰ ਸਹੀ